ਕਿੱਕੀ ਮੈਨੂੰ ਕਹਿ ਕੇ ਗਿਆ, ਪ੍ਰਧਾਨ ਜੀ ਬੈਠੇ, ਮੈਂ ਵੀ ਕਹੂੰਗਾ ਇਹਨਾਂ ਨੂੰ, ਇਹ ਜਿਹੜੇ ਆਫਸਰਸ ਨੇ who are being acting like paid mercenaries, I have, I use the word I P S ਹੋ ਕੇ you are you are throwing the constitution, tearing it apart, you are murdering somebody's independence, you are snatching somebody's liberty. Congress ਭਵਨ ਦੇ ਬਾਹਰ ਇੱਕ ਬੋਰਡ ਲਾਉਣਾ ਅਸੀਂ ਲਾਉਣਾ ਚਾਹੁੰਦੇ ਆ ਔਰ ਜਿਹੜੇ ਅਫਸਰ ਇਦਾਂ ਬਦਲਾਖੋਰੀ ਕਰ ਰਹੇ ਨੇ, ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਉਹਨਾਂ ਦੇ ਨਾਮ, ਬੋਰਡ ਹੋਊਗਾ ਕਾਲੇ ਰੰਗ ਦਾ ਤੇ ਨਾਮ ਲਿਖਾਂਗੇ ਲਾਲ ਰੰਗ ਨਾਲ, ਤਾਂ ਕਿ ਆਉਣ ਵਾਲੇ ਸਮੇਂ 'ਚ ਕੱਲ ਨੂੰ ਸਾਡੀ ਸਰਕਾਰ ਬਣਨੀ ਆ, ਇਹ ਨਾ ਹੋਵੇ ਕਿ ਮਾਲਵੇ ਵਾਲਾ ਧੱਕਾ ਕਰਕੇ ਮਾਝੇ ਵਾਲੇ ਲੀਡਰ ਤੋਂ ਫਾਇਦਾ ਲੈ ਜੇ। ਘੱਟੋ ਘੱਟ ਬੇਅਰ ਮਿਨੀਮਮ ਰੀਅਲਿਸਟਿਕਲੀ ਜਿਹੜੇ ਅਫਸਰਾਂ ਨੇ ਸਾਡੇ ਕੇਡਰ ਨਾਲ, ਲੀਡਰਾਂ ਨਾਲ, ਵਰਕਰਾਂ ਨਾਲ ਜਬਰ, ਜ਼ੁਲਮ, ਧੱਕਾ, ਉਹਨਾਂ ਦੇ ਨਾਮ ਉੱਥੇ ਲਿਖੇ ਜਾਣਗੇ ਫਿਰ। ਔਰ ਮੈਨੂੰ ਕੱਲ ਬੜੀ ਅੱਛੀ ਸਲਾਹ ਦੇ ਕੇ ਗਏ ਨੇ ਸਾਡੇ ਕਾਂਗਰਸ ਦੇ, ਮੈਂ ਨਾਮ ਵੀ ਲੈ ਦਿੰਦਾ, ਕੁਸ਼ਲਦੀਪ ਸਿੰਘ ਕਿੱਕੀ ਐਕਸ ਐਮਐਲਏ, ਉਹਦੇ ਨਾਲ ਵੀ ਬਹੁਤ ਜ਼ਿਆਦਤੀ ਹੋਈ ਹੈ। ਕਿੰਨੇ ਕਾਂਗਰਸ ਦੇ ਬੰਦਿਆਂ ਨਾਲ, ਸਾਧੂ ਸਿੰਘ ਨੂੰ ਤੀਜੀ ਵਾਰੀ ਫੜ ਲਿਆ ਵਿਚਾਰੇ ਨੂੰ ਇੱਕੋ ਕੇਸ ਵਿੱਚ, ਥਰਡ ਟਾਈਮ। ਕਿੱਕੀ ਮੈਨੂੰ ਕਹਿ ਕੇ ਗਿਆ, ਪ੍ਰਧਾਨ ਜੀ ਬੈਠੇ, ਮੈਂ ਵੀ ਕਹੂੰਗਾ ਇਹਨਾਂ ਨੂੰ, ਸਾਰੇ ਬੈਠੇ ਆ, ਜੀਪੀ ਵੀ ਸਾਡਾ ਛੋਟਾ ਵੀਰ ਐਕਸ ਐਮਐਲਏ ਬੈਠਾ, ਇਹ ਜਿਹੜੇ ਆਫਸਰਸ ਨੇ who are being acting like paid mercenaries, I have, I use the word, they're acting like paid mercenaries for ਛੋਟੀਆਂ ਮੋਟੀਆਂ ਟ੍ਰਾਂਸਫਰਸ ਕਰਾਉਣ ਵਾਸਤੇ ਯਾਰ, ਥੋੜੇ ਜਿਹੇ ਪੈਸੇ ਪੂਸੇ ਕਮਾਉਣ ਵਾਸਤੇ ਤੁਸੀਂ ਯਾਰ ਇੰਨਾ ਥੱਲੇ ਲੱਗ ਰਹੇ ਹੋ। ਆਈਪੀਐਸ ਹੋ ਕੇ you are you are throwing the constitution, tearing it apart, you are murdering somebody's independence, you are snatching somebody's liberty. ਇੰਨਾ ਇੰਨਾ ਮਤ ਗਿਰੋ ਥੱਲੇ, ਥੋੜੀ ਆਪਣੀ ਇੱਜ਼ਤ ਰੱਖੋ, ਬਹਾਲ ਰੱਖੋ। ਪ੍ਰਧਾਨ ਜੀ ਨੂੰ ਮੈਂ ਕਹੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ we will try, of course ਕਰਨਾ ਤਾਂ ਪਾਰਟੀ ਦੀ ਸਹਿਮਤੀ ਨਾਲ, ਮਰਜ਼ੀ ਨਾਲ ਆ, ਕਾਂਗਰਸ ਭਵਨ ਦੇ ਬਾਹਰ ਇੱਕ ਬੋਰਡ ਲਾਉਣਾ ਅਸੀਂ ਲਾਉਣਾ ਚਾਹੁੰਦੇ ਆ ਔਰ ਜਿਹੜੇ ਅਫਸਰ ਇਦਾਂ ਬਦਲਾਖੋਰੀ ਕਰ ਰਹੇ ਨੇ, ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਉਹਨਾਂ ਦੇ ਨਾਮ, ਬੋਰਡ ਹੋਊਗਾ ਕਾਲੇ ਰੰਗ ਦਾ ਤੇ ਨਾਮ ਲਿਖਾਂਗੇ ਲਾਲ ਰੰਗ ਨਾਲ, ਤਾਂ ਕਿ ਆਉਣ ਵਾਲੇ ਸਮੇਂ 'ਚ ਕੱਲ ਨੂੰ ਸਾਡੀ ਸਰਕਾਰ ਬਣਨੀ ਆ, ਇਹ ਨਾ ਹੋਵੇ ਕਿ ਮਾਲਵੇ ਵਾਲਾ ਧੱਕਾ ਕਰਕੇ ਮਾਝੇ ਵਾਲੇ ਲੀਡਰ ਤੋਂ ਫਾਇਦਾ ਲੈ ਜੇ ਤੇ ਮਾਝੇ ਵਾਲਾ ਅਫਸਰ ਧੱਕਾ ਕਰਕੇ ਦੁਆਬੇ ਵਾਲੇ ਲੀਡਰ ਦੇ ਪੈਸੇ ਦੇ ਕੇ ਇਲੈਕਸ਼ਨਾਂ ਦੇ ਵਿੱਚ ਕੋਈ ਮਾੜਾ ਮੋਟਾ ਡੋਨੇਸ਼ਨ ਕਰਕੇ ਉਹ ਤੋਂ ਫਾਇਦਾ ਲੈ ਜੇ। ਨਹੀਂ, ਉਹ ਜਿਹੜਾ ਬੋਰਡ ਹੋਵੇਗਾ, ਡੈਰੀ ਡੂਰੀ ਨਹੀਂ, ਬੋਰਡ, ਕਿਉਂਕਿ ਉਹ ਪੜਨ ਆਣ ਕੇ, ਮੀਡੀਆ ਦੇਖੇ ਆਣ ਕੇ ਬਾਹਰ, ਘੱਟੋ ਘੱਟ ਬੇਅਰ ਮਿਨੀਮਮ ਰੀਅਲਿਸਟਿਕਲੀ ਜਿਹੜੇ ਅਫਸਰਾਂ ਨੇ ਸਾਡੇ ਕੇਡਰ ਨਾਲ, ਲੀਡਰਾਂ ਨਾਲ, ਵਰਕਰਾਂ ਨਾਲ ਜਬਰ, ਜ਼ੁਲਮ, ਧੱਕਾ, ਉਹਨਾਂ ਦੇ ਨਾਮ ਉੱਥੇ ਲਿਖੇ ਜਾਣਗੇ ਫਿਰ।
I am not trying to intimidate anybody, no, ਮੈਂ ਕਿਸੇ ਨੂੰ ਥ੍ਰੈਟਨ ਨਹੀਂ ਕਰ ਰਿਹਾ, ਪਰ ਜਿਹੜਾ ਸ- ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤਾਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ, there is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖਹਿਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੂਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ। ਤੇ ਫਿਰ ਫਾਇਦਾ ਕੀ? ਤੁਸੀਂ ਨਾਮ ਉਹਨਾਂ ਦਾ ਵਰਤਦੇ ਹੋ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ, ਤੇ ਸੰਵਿਧਾਨ ਨੂੰ ਤੁਸੀਂ ਰੋਜ਼ ਛਿੱਕੇ ਤੇ ਟੰਗਦੇ ਹੋ। ਔਰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ what you have no opinion? You are a Sikh chief minister, Punjab the chief Sikh chief minister ਹੈ। ਸਾਡੇ ਕੌਮ ਦੇ ਕੁਝ ਬੰਦਿਆਂ ਤੇ ਬਾਹਰ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਉਹਨਾਂ ਉਹ ਵਿਕਟਮ ਹੋਏ ਨੇ, ਮਾਰੇ ਗਏ ਕੈਨੇਡਾ ਦੇ ਵਿੱਚ ਬੰਦੇ, ਥ੍ਰੈਟਸ ਵੀਲਡ ਆਊਟ ਹੋ ਰਹੀਆਂ ਅਮਰੀਕਾ ਦੇ ਵਿੱਚ। ਮੈਂ ਕਿਸੇ ਦਾ ਸਪੋਰਟਰ ਨਹੀਂਗਾ, let me categorically say, sometimes you one can twist the statement, no, but ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ, ਚਲੋ ਅਸੀਂ ਬੋਲੀਏ ਨਾ ਬੋਲੀਏ, ਪ- ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ ਕਿ ਦੇਸ਼ ਦੀਆਂ ਏਜੰਸੀਆਂ ਉਧਰ ਵਿਦੇਸ਼ਾਂ ਵਿੱਚ ਜਾ ਕੇ ਇਹ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਐਲੀਮੀਨੇਟ ਕਰ ਰਹੀ ਆ। ਕੋਈ ਓਪੀਨੀਅਨ ਹੀ ਨਾ, ਹਾਂ ਨਾ ਹੱਕ 'ਚ ਨਾ ਉਲਟ। ਕਿੱਦਾਂ ਦਾ ਮੁੱਖ ਮੰਤਰੀ ਅਸੀਂ ਚੁਣ ਕੇ ਬਿਠਾ ਦਿੱਤਾ ਵਾ? ਔਰ ਮੈਨੂੰ ਤਾਂ ਹੁਣ ਸ਼ੱਕ ਪੈਂਦਾ ਕਿ ਦੀਪ ਅ, ਸਿੱਧੂ ਦਾ ਜਿਹੜਾ ਹੋਇਆ accident, it may not be an accident, it may also be a murder, what is happening all around us. ਆ ਸਾਡੇ ਪੰਜਾਬ ਦੀ ਇਸ ਵਕਤ ਦੀ ਮੈਂ ਜਿਹੜੀ ਤਸਵੀਰ ਦੇਖ ਰਿਹਾ ਸੀਗਾ।